ਜਿਹੜਾ ਬਹੁਤ ਜ਼ਿਆਦਾ ਇੱਕ ਪਾਖੰਡਵਾਦ ਦਾ ਇੱਕ ਪੂਰੇ ਦਾ ਪੂਰਾ ਬਾਜ਼ਾਰ ਗਰਮ ਹੈ, ਉਹਦੇ ਨਾਲ ਆਮ ਲੋਕਾਂ ਨੂੰ ਲੱਗਦਾ ਕਿ ਇਹਦਾ ਕੀ ਨੁਕਸਾਨ ਹੈ, ਹਰ ਧਰਮ ਆਪਣੀ ਪ੍ਰੈਕਟਿਸ ਕਰ ਸਕਦਾ ਹੈ। ਪਰ ਜਦ ਇਹਨੂੰ ਤੁਸੀਂ ਬਾਹਰੋਂ ਦੇਖਦੇ ਹੋ ਨਾ, ਵੱਡੀ ਸ਼ਕਲ ਬਣਾ ਕੇ, ਤੇ ਇਹ ਚੀਜ਼ਾਂ ਕਲੈਸ਼ ਪੈਦਾ ਕਰ ਰਹੀਆਂ ਨੇ ਪੰਜਾਬ ਦੇ ਅੰਦਰ। ਡੈਮੋਗ੍ਰਾਫਿਕ ਜਿਹੜਾ ਇੱਕ ਸਿਸਟਮ ਚੇਂਜ ਹੋ ਰਿਹਾ ਹੈ, ਅਗਰ ਇਹਨੂੰ ਨੱਥ ਨਹੀਂ ਪਾਈ ਜਾਂਦੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਹਿੰਦੂ, ਸਿੱਖ ਤੇ ਈਸਾਈਆਂ ਦਾ ਆਪਸੀ ਬਹੁਤ ਵੱਡਾ ਕਲੈਸ਼ ਹੋ ਸਕਦਾ ਹੈ। ਕਦੀ ਅੰਕੁਰ ਨਰੂਲਾ ਜਿਹੜਾ ਪਾਸਟਰ ਹੈ ਜਾਂ ਬਲਜਿੰਦਰ ਸਿੰਘ, ਅਲੱਗ-ਅਲੱਗ ਸ਼ਹਿਰਾਂ ਦੇ ਵਿੱਚੋਂ ਇਹ ਕਰੂਸੇਡ ਕਾਲ ਕਰ ਦਿੰਦੇ ਨੇ ਜਾ ਕੇ। ਔਰ ਕਰੂਸੇਡ ਦਾ ਅਸੀਂ 1 ਮਿੰਟ ਰੌਲਾ ਪਾ ਰਹੇ ਹਾਂ ਵੀ ਕਰੂਸੇਡ ਜਿਹੜਾ ਹੈ ਇੱਕ ਆਰਮੀ ਪ੍ਰੈਕਟਿਸ ਹੈ ਔਰ ਇੱਕ ਜੰਗ ਹੈ ਹਥਿਆਰਾਂ ਦੇ ਨਾਲ ਕਿਸੇ ਜ਼ਮੀਨ ਤੇ ਕਬਜ਼ਾ ਕਰਨ ਵਾਸਤੇ। ਇਹ ਸੇਫ ਨਹੀਂ ਹੈ। ਸਿਸਟਮ ਕਿਉਂ ਚੁੱਪ ਹੈ, ਸਾਨੂੰ ਨਹੀਂ ਪਤਾ। ਇਹਨਾਂ ਲੋਕਾਂ ਨੂੰ ਇੰਨਾ ਫ੍ਰੀ ਹੈਂਡ ਕਿਉਂ ਮਿਲਿਆ ਹੋਇਆ ਹੈ, ਸਾਨੂੰ ਨਹੀਂ ਪਤਾ। ਇਹੋ ਪਤਾ ਕਰਨ ਵਾਸਤੇ ਅਸੀਂ ਅਮਰੀਕਾ ਤੋਂ ਇੱਥੇ ਆਏ ਹਾਂ ਵੀ ਇੱਥੇ ਚੱਲ ਕੀ ਰਿਹਾ ਹੈ। ਆਈਐਸਆਈ ਕਦੀ ਹਿੰਦੂ ਸਿੱਖ ਕਰਾਉਣ ਦੀ ਕੋਸ਼ਿਸ਼ ਕਰਦੀ ਹੈ। ਹੁਣ ਇਹ ਵੀ ਜਿਹੜਾ ਪੂਰਾ ਪ੍ਰੋਪੇਗੈਂਡਾ ਹੈ, ਇਹ ਪਹਿਲਾਂ ਟਵਿੱਟਰ ਦੇ ਉੱਤੇ ਔਰ ਟਿਕਟੌਕ ਦੇ ਉੱਤੇ ਪਾਕਿਸਤਾਨ 'ਚ ਉੱਠਿਆ ਸੀਗਾ। ਇਹ ਹਵਾ ਹੁਣ ਪੰਜਾਬ ਵੱਲ ਵੱਧਦੀ ਜਾ ਰਹੀ ਹੈ। ਸੋ ਸਿਰਫ ਪ੍ਰਸ਼ਾਸਨ ਦੇ ਕੰਨਾਂ ਤੱਕ ਆਵਾਜ਼ ਪਹੁੰਚਾਉਣ ਵਾਸਤੇ, ਤਾਂ ਕਿ ਸਾਡੀ ਆਵਾਜ਼ ਵੀ ਸੁਣੀ ਜਾਏ, ਇਹ ਹੋ ਕੀ ਰਿਹਾ, ਇਸ ਕਰਕੇ ਇਹ ਪ੍ਰੈਸ ਕਾਨਫਰੰਸ ਹੋ ਰਹੀ ਹੈ। ਤੇ ਤੁਹਾਨੂੰ ਸਾਰਿਆਂ ਨੂੰ ਇਸ ਚੀਜ਼ ਦੇ ਨਾਲ ਇੱਕ ਹੋਰ ਚੀਜ਼ ਅਵਗਤ ਕਰਾ ਦਈਏ ਕਿ ਸਾਡਾ ਕਿਸੇ ਧਰਮ ਨਾਲ ਕੋਈ ਆਪਸੀ ਕਲੈਸ਼ ਨਹੀਂ ਹੈ। ਹਰ ਧਰਮ ਨੂੰ ਸੰਵਿਧਾਨਿਕ ਔਰ ਮੌਲਿਕ ਔਰ ਇਖਲਾਕੀ ਹੱਕ ਹੈ ਕਿਸੇ ਵੀ ਤਰ੍ਹਾਂ ਦੀ ਪ੍ਰੈਕਟਿਸ ਕਰਨ ਦਾ, ਐਜ਼ ਲੌਂਗ ਐਜ਼ ਕਿ ਉਹ ਕਿਸੇ ਦੂਸਰੇ ਧਰਮ ਨੂੰ ਡਿਸਟਰਬ ਨਹੀਂ ਕਰ ਰਿਹਾ, ਉਹਨੂੰ ਡਿਸਗ੍ਰੇਡ ਨਹੀਂ ਕਰ ਰਿਹਾ, ਉਹਨੂੰ ਡਾਊਨਗ੍ਰੇਡ ਨਹੀਂ ਕਰ ਰਿਹਾ। ਸੋ ਭਾਰਤ ਵਿੱਚ ਜਿੰਨੇ ਵੀ ਧਰਮ ਪੈਦਾ ਹੋਏ ਨੇ, ਸਾਡੀ ਪ੍ਰੈਕਟਿਸ ਇਹ ਹੈ ਕਿ ਅਰਦਾਸ ਸਰਬੱਤ ਦੇ ਭਲੇ ਦੀ ਸਿੱਖ ਦੋ ਦਫਾ ਕਰਦਾ ਹੈ। ਹਿੰਦੂ ਜਿਹੜਾ ਉਹ ਵਾਸੁਦੇਵ ਕੁਟੰਬਕਮ ਦਾ ਜਿਹੜਾ ਉਹ ਮੰਨਣ ਵਾਲਾ ਹੈ। ਪਰ ਐਸੇ ਲੋਕ ਕ੍ਰਿਸਚੀਅਨਿਟੀ ਦੇ ਨਾਮ ਤੇ, ਇਹ ਪਿਓਰ ਕ੍ਰਿਸਚੀਅਨਿਟੀ ਦੀ ਫਾਰਮ ਨਹੀਂ ਹੈ।
10-12 ਸਾਲਾਂ ਤੋਂ ਦੇਖਦਾ ਆ ਰਿਹਾ ਕਿ ਕੁਝ ਐਸੇ ਪਾਸਟਰਸ, ਉਹ ਆਪਣੇ ਆਪ ਨੂੰ ਨਬੀ ਕਹਿੰਦੇ ਆ। ਨਬੀ ਹੁੰਦਾ ਇੱਕ ਖੁਦਾ ਦਾ ਬਣਾਇਆ, ਖੁਦਾ ਦਾ ਭੇਜਿਆ ਹੋਇਆ ਪ੍ਰੋਫਿਟ। ਪ੍ਰੋਫਿਟ ਇਹਨਾਂ ਨੇ ਆਪਣੇ ਨਾਲ ਲਗਾਇਆ। ਉਹ ਇਹਨਾਂ ਦਾ ਜੋ ਵਿਸਤਾਰ ਕੁਝ ਸਾਲਾਂ ਤੋਂ ਹੋਇਆ ਹੈ, ਕੁਝ ਪੋਲੀਟੀਕਲ ਵਜ੍ਹਾ ਕਰਕੇ ਉਹਨਾਂ ਨੇ ਸ਼ੈਲਟਰ ਦਿੱਤਾ ਇਹਨਾਂ ਨੂੰ, ਤੇ ਹੁਣ ਪੰਜਾਬ 'ਚ ਇਸ ਤਰ੍ਹਾਂ ਪਨਪ ਗਏ ਹੈ ਕਿ ਤੁਸੀਂ YouTube ਕੋਈ ਵੀ ਸਾਈਟ ਖੋਲ੍ਹਦੇ ਹੋ ਤੇ ਇਹਨਾਂ ਦੀ ਐਡਵਰਟਾਈਜ਼ਮੈਂਟ ਆਉਂਦੀ ਹੈ ਔਰ ਅੰਧ ਵਿਸ਼ਵਾਸ ਨੂੰ ਬੜ੍ਹਾਵਾ ਦੇ ਰਹੇ ਹੈ। ਲੋਕਾਂ ਨੂੰ ਚਮਤਕਾਰ ਦਿਖਾ ਕੇ, ਉਹਦੀਆਂ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਪਾਈਆਂ ਜਾਂਦੀਆਂ। ਔਰ ਇਹ ਲੋਕਾਂ ਕੋਲ ਕੋਈ ਵੀ ਈਸ਼ਵਰੀਯ ਗਿਆਨ ਦੀ ਡਿਗਰੀ ਨਹੀਂ ਹੈ, ਸੈਲਫ ਮੇਡ ਹੈ। ਔਰ ਕ੍ਰਿਸਚੀਅਨ ਕਮਿਊਨਿਟੀ ਨਾਲ ਇਹਨਾਂ ਦਾ ਕੋਈ ਵੀ ਪ੍ਰੋਟੋਕੋਲ ਦੇ ਅੰਡਰ ਆਉਂਦੇ ਨਹੀਂ ਹੈ। ਇਹ ਸੈਲਫ ਮੇਡ ਬਣੇ ਹੋਏ ਹੈ ਔਰ ਇਸ ਹਿਸਾਬ ਨਾਲ ਪੰਜਾਬ 'ਚ ਪਨਪੇ ਹੈ ਕਿ ਤੁਸੀਂ ਹਰ ਡਿਸਟ੍ਰਿਕਟ 'ਚ, ਹਰ ਜ਼ਿਲ੍ਹੇ 'ਚ ਔਰ ਇੱਥੇ ਤੱਕ ਵੀ ਤਾਂ ਕਈ ਜਗ੍ਹਾ ਤੇ ਬਿਲਡਿੰਗਸ ਲਈਆਂ ਹੋਈਆਂ, ਬਿਲਡਿੰਗ 'ਚ ਸਕਰੀਨ ਲੱਗਦੀ ਆ, ਟੈਲੀਕਾਸਟ ਕਿਸੇ ਹੋਰ ਜਗ੍ਹਾ ਤੋਂ ਹੋ ਰਿਹਾ ਹੈ। ਉਹ ਚੀਜ਼ ਨੂੰ ਉੱਥੇ ਹੀ ਲੋਕ ਆਉਂਦੇ ਹੈ। ਔਰ ਅੱਜ ਕੱਲ੍ਹ ਤਾਂ ਇੱਕ ਨਮਕ, ਸੇਬ ਉਹਨਾਂ ਨੂੰ ਕਹਿ ਕੇ ਦਿੱਤਾ ਜਾਂਦਾ ਕਿ ਹਾਂ ਵੀ ਅਸੀਂ ਇੱਥੇ ਪ੍ਰੇਅਰ ਕੀਤੀ ਹੈ ਔਰ ਇਹ ਤੁਹਾਡੇ ਤੇ ਇਹ ਕਿਰਪਾ ਹੋ ਜਾਏਗੀ। ਉਹ ਸੇਬਾਂ ਤੱਕ, ਨਮਕ ਤੱਕ, ਰਾਸ਼ਨ ਤੱਕ ਉਹਨਾਂ ਤੇ ਇਹ ਚੀਜ਼ ਨੂੰ ਅੱਗੇ ਲੋਕਾਂ ਨੂੰ ਦੁੱਗਣੇ ਰੇਟਾਂ ਤੇ ਵੇਚਾ ਬਣਾ ਰਿਹਾ, ਉਹ ਧੰਦੇ ਬਣਾਏ ਹੋਏ ਆ। ਅਸੀਂ ਤਾਂ ਇਹੀ ਮੰਗ ਕਰਦੇ ਹਾਂ ਕਿ ਇਹ ਲੋਕ ਜੋ ਪੰਜਾਬ 'ਚ ਖਾਸ ਕਰ ਬਾਰਡਰ ਏਰੀਏ 'ਚ ਜ਼ਿਆਦਾ ਦੇਖਿਆ ਗਿਆ ਹੈ ਕਿ ਉਰੇ ਸਾਡੇ ਲਾਗੇ ਚੰਡੀਗੜ੍ਹ ਮੁੱਲਾਂਪੁਰ 'ਚ ਵੀ ਹੈ ਤੇ ਪਿੱਛੇ ਕਾਫੀ ਵਿਵਾਦਾਂ 'ਚ ਵੀ ਰਹੇ ਆ ਉਹ। ਨਾ ਤਾਂ ਇਹਨਾਂ ਕੋਲ ਡਿਗਰੀ ਹੈ ਔਰ ਬਿਲਕੁਲ ਇਹ ਜੋ ਚੰਦਾ ਹੈ ਇਹਨਾਂ ਦਾ ਕੋਈ ਇਹਨਾਂ ਦਾ ਆਡਿਟ ਨਹੀਂ ਹੁੰਦਾ। ਆਪਣੇ ਹਿਸਾਬ ਨਾਲ ਹੀ ਇਹ ਇਹਨਾਂ ਨੇ ਕਈਆਂ ਨੇ ਡਿਗਰੀਆਂ ਬਣਾ ਕੇ ਕੋਈ ਬਿਸ਼ਪ ਬਣਿਆ ਹੋਇਆ, ਕੋਈ ਨਬੀ ਬਣੇ ਹੋਏ ਆ, ਕੋਈ ਪ੍ਰੋਫਟ ਬਣੇ ਹੋਏ ਆ।